ਗਾਇਕ ਮਨਪ੍ਰੀਤ ਮੰਨਾ ਦਾ ਨਵਾਂ ਵੀਡੀਓ ਸਭ ਨੂੰ ਹੈਰਾਨ ਕਰ ਰਿਹਾ ਹੈ। ਮੰਨਾ ਮੰਨਾ ਜੋ ਪਹਿਲਾਂ ਆਪਣੇ ਗੀਤਾਂ ਲਈ ਕਾਫੀ ਮਸ਼ਹੂਰ ਹੋਏ ਸੀ, ਹੁਣ ਆਪਣੇ ਇੱਕ ਵੀਡੀਓ ਦੇ ਨਾਲ ਨਵੀਂ ਬਹਿਸ ਦਾ ਹਿੱਸਾ ਬਣ ਗਏ ਨੇ। ਕੁਝ ਦਿਨ ਪਹਿਲਾਂ ਪ੍ਰੇਮ ਢਿੱਲੋਂ ਦੇ ਘਰ ਬਾਹਰ ਗੋਲੀਆਂ ਚਲਾਈਆਂ ਗਈਆਂ ਸੀ ਤੇ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਟੌਪ ਹੈਡਲਾਈਨ ਬਣ ਗਈ ਸੀ। ਦੱਸ ਦਈਏ ਕਿ ਪਹਿਲਾਂ ਤਾਂ ਗੈਂਗਸਟਰ ਗੁਰਜੰਟ ਜੰਟਾ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਨੂੰ ਫੇਸਬੁੱਕ ਪੋਸਟ ਦੇ ਰਾਹੀਂ ਕਬੂਲ ਕੀਤਾ ਸੀ। ਪੋਸਟ ਦੇ ਵਿੱਚ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵੱਧਦੇ ਪ੍ਰਭਾਵ ਅਤੇ ਸਿੱਧੂ ਮੂਸੇਵਾਲਾ, ਜੱਗੂ ਭਗਵਾਨਪੁਰੀਆ ਵਰਗੇ ਨਾਵਾਂ ਦਾ ਵੀ ਇਸ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ। ਗੁਰਜੰਟ ਜੰਟਾ ਨੇ ਪ੍ਰੇਮ ਢਿੱਲੋਂ ਨੂੰ ਆਖਰੀ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਹ ਆਪਣੇ ਤਰੀਕੇ ਦੇ ਨਾਲ ਨਹੀਂ ਸੁਧਰਦਾ ਤਾਂ ਉਸ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਪਰ ਹੁਣ ਮਨਪ੍ਰੀਤ ਮੰਨਾ ਨੇ ਵੀ ਇਸ ਦੀ ਜ਼ਿੰਮੇਵਾਰੀ ਲਈ ਹੈ। ਦੱਸ ਦਈਏ ਕਿ ਮਨਪ੍ਰੀਤ ਮੰਨਾ ਦੇ ਇੱਕ ਨਵੇਂ ਵੀਡੀਓ ਦੇ ਵਿੱਚ ਉਹ ਬਿਲਕੁਲ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੇ ਹੋਏ ਸੁਣੇ ਜਾ ਸਕਦੇ ਨੇ ਕਿ ਪ੍ਰੇਮ ਢਿੱਲੋਂ ਦੇ ਘਰ ਤੇ ਹਮਲਾ ਅਸੀਂ ਕਰਵਾਇਆ। ਜੇ ਤੁਸੀਂ ਮੰਨਾ ਅਤੇ ਢਿੱਲੋਂ ਦੇ ਦਰਮਿਆਨ ਦੇ ਪਿਛਲੇ ਦਿਨਾਂ ਨੂੰ ਯਾਦ ਕਰੋ ਤਾਂ ਇਹ ਕੋਈ ਨਵਾਂ ਵਿਵਾਦ ਨਹੀਂ ਹੈ। ਪਿਛਲੇ ਸਮੇਂ ਦੇ ਵਿੱਚ ਪ੍ਰੇਮ ਢਿੱਲੋਂ ਦੇ ਕੁਝ ਸਾਥੀ ਮੰਨਾ ਦੇ ਪਿੰਡ ਅਤੇ ਫਿਰ ਘਰ ਵੀ ਪਹੁੰਚੇ ਸੀ, ਜਿਸ ਦਾ ਮਕਸਦ ਸਿਰਫ ਇੱਕੋ ਗੱਲ ਸੀ, ਬਹਿਸ ਅਤੇ ਵਿਵਾਦ, ਜਿਹੜੀ ਹੁਣ ਮੁੜ ਜ਼ੋਰਾਂ ਤੇ ਆ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਸਾਰੇ ਮਾਮਲੇ ਦਾ ਅਗਲਾ ਮੋੜ ਕਿੱਥੋਂ ਤੱਕ ਜਾਂਦਾ ਹੈ, ਕਿ ਮੰਨਾ ਅਤੇ ਢਿੱਲੋਂ ਦੇ ਵਿਚਕਾਰ ਇਹ ਜਿਹੜਾ ਤਣਾਅ ਹੁਣ ਪੈਦਾ ਹੋਇਆ ਇਹ ਹੋਰ ਵਧੇਗਾ ਜਾਂ ਇਸ ਦਾ ਸਮਾਧਾਨ ਕੀਤਾ ਜਾਵੇਗਾ। ਹੁਣ ਇਸ ਬਾਰੇ ਤਾਂ ਸਮਾਂ ਹੀ ਦੱਸੇਗਾ।